ਜੁਝਾਰ ਕੰਪਨੀ ਦੀ ਬੱਸ ਹੈ, ਸਵਾਰੀਆਂ ਸੀ ਇਹਦੇ ਵਿੱਚ, ਨੰਗਲ ਤੋਂ ਆ ਰਹੀ ਸੀ, ਲੁਧਿਆਣਾ ਬੱਸ ਸਟੈਂਡ ਤੇ ਜਾਣਾ ਸੀ। ਜਦੋਂ ਇਹ ਬੱਸ ਸਟੈਂਡ ਦੇ ਨੇੜੇ ਹੀ ਉੱਪਰੋਂ ਪੁਲ ਤੋਂ ਥੱਲੇ ਵੀ ਜਿਹੜੀਆਂ ਬੱਸ ਦੀਆਂ ਬ੍ਰੇਕਾਂ ਫੇਲ ਹੋ ਗਈਆਂ। ਬੱਸ ਸਟੈਂਡ ਦੇ ਬਾਹਰ ਦੋ ਆਟੋ ਰਿਕਸ਼ੇ ਖੜੇ ਸੀ, ਈ ਰਿਕਸ਼ੇ, ਇੱਕ ਮੋਟਰਸਾਈਕਲ ਸੀ, ਉਹਨਾਂ ਨਾਲ ਟਕਰਾ ਗਈ ਹੈ। ਉਹਨਾਂ ਦੇ ਵਿੱਚ ਸਵਾਰੀਆਂ ਸੀ, ਕੁਝ ਆਟੋ ਵਾਲੀਆਂ ਸਵਾਰੀਆਂ, ਕੁਝ ਬਾਹਰ ਖੜੇ ਲੋਕ ਸੀ ਜਿਹੜੇ ਉਹ ਜ਼ਖਮੀ ਹੋਏ ਨੇ। ਉਹਨਾਂ ਨੂੰ ਹਸਪੀਟਲ ਭੇਜਤਾ ਇਲਾਜ ਲਈ। ਬੱਸ ਦਾ ਡਰਾਈਵਰ ਹੈ ਜਸਵੰਤ ਸਿੰਘ, ਮੌਕੇ ਤੋਂ ਫਰਾਰ ਹੈ। ਅਜੇ ਤੱਕ ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ।
ਕਿੰਨੇ ਕੁ ਲੋਕ ਜ਼ਖਮੀ ਹੋਏ ਆ?
ਉਹਦੇ ਚ 5 ਤੋਂ 6 ਜਿਹੜੇ ਲੋਕ ਨੇ ਜਿਨ੍ਹਾਂ ਨੂੰ ਸੱਟਾਂ ਜ਼ਿਆਦਾ ਲੱਗੀਆਂ ਨੇ, ਉਹਦੇ ਬਾਰੇ ਪਤਾ ਕੀਤਾ ਜਾਊਗਾ।
ਅੱਛਾ ਸਰ, ਜਦੋਂ ਇਹ ਬੱਸ ਆਈ ਆ, ਬੱਸ ਦੇ ਵਿੱਚ ਵੀ ਸਵਾਰੀਆਂ ਮੌਜੂਦ ਸੀ, ਉਹਨਾਂ ਦੇ ਵੀ ਸੱਟਾਂ ਲੱਗੀਆਂ ਨੇ?
ਪੜਤਾਲ ਟੈਕਨੀਕਲ ਪੁਆਇੰਟ ਹੈ ਵੀ ਬ੍ਰੇਕ ਫੇਲ ਹੈ ਜਾਂ ਬੱਸ ਦੇ ਵਿੱਚ ਸਵਾਰੀਆਂ ਮੌਜੂਦ, ਉਹਨਾਂ ਦੇ ਵਿੱਚ ਨਾਰਮਲ ਨੇ ਮਾੜੀਆਂ ਮੋਟੀਆਂ। ਜ਼ਿਆਦਾ ਸੱਟਾਂ ਜਿਹੜੀਆਂ ਈ ਰਿਕਸ਼ਾ ਦੀਆਂ ਸਵਾਰੀਆਂ ਸੀ ਉਹਨਾਂ ਦੇ, ਮੋਟਰਸਾਈਕਲ ਵਾਲੇ ਨੇ ਜਿਹੜੇ ਕੋਈ ਆਪਣੇ ਬੈਂਕ ਦੇ ਵਾਸਤੇ ਕੋਈ ਮੋਟਰਸਾਈਕਲ ਦੀ ਐਨਓਸੀ ਲੈਣ ਆਏ ਸੀਗੇ, ਉਹ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ ਦੋ ਜਣੇ।
ਹੁਣ ਤੁਸੀਂ
ਦਰਸ਼ਨ ਸਿੰਘ।
ਦਰਸ਼ਨ ਜੀ, ਕਿੱਥੋਂ ਆ ਰਹੇ ਸੀ ਤੁਸੀਂ?
ਮੈਂ ਗਿੱਲ ਰੋਡ ਨਹੀਂ ਆ ਰਿਹਾ ਜੀ।
ਗਿੱਲ ਰੋਡ ਤੋਂ ਆ ਰਹੇ ਸੀ ਅਤੇ ਕਿੱਥੇ ਜਾਣਾ ਸੀ?
ਹਾਂਜੀ, ਮੈਂ ਘਰ ਚੱਲਿਆ ਸੀਗਾ। ਬੱਸ ਆਈ ਆ ਪਿੱਛੋਂ, ਬੱਸ ਦੀਆਂ ਪਤਾ ਬ੍ਰੇਕਾਂ ਨਹੀਂ ਲੱਗੀਆਂ, ਫੇਲ ਹੋਈਆਂ ਜਾਂ ਕੀ ਹੋਇਆ, ਉਹ ਡਰਾਈਵਰ ਜਾਣੇ, ਅਤੇ ਬੇਕਾਬੂ ਸੀਗੀ ਬੱਸ, ਮੇਰੇ ਸਾਈਡ ਵੱਜੀ ਆ।
ਅੱਛਾ, ਤੁਹਾਡੇ ਕਿੱਥੇ ਕੁ ਸੱਟਾਂ ਲੱਗੀਆਂ?
ਮੇਰੇ ਆਹ ਗੁੱਟ 'ਤੇ ਆ, ਹੱਥ 'ਤੇ ਆ, ਗੋਡੇ 'ਤੇ ਵੀ ਵੱਜੀ ਆ।
ਵੀ ਵੀਰੇ, ਅਸੀਂ ਤਾਂ ਰੋਟੀ ਖਾਣ ਜਾ ਰਹੇ ਸੀ, ਉੱਧਰੋਂ ਬੱਸ ਆ ਰਹੀ ਸੀ ਪੁਲ ਤੋਂ, ਪਤਾ ਨਹੀਂ ਕੀ ਹੋਇਆ ਬੱਸ ਵਾਲੇ ਨੂੰ, ਉਹ ਸਾਡੇ ਦੇ ਉੱਪਰ ਲਿਆ ਕੇ ਚਾੜਤੀ ਵੀਰੇ।
ਅੱਛਾ, ਇਹ ਭਾਅ ਜੀ ਬੱਸ ਕੀ ਬ੍ਰੇਕ ਫੇਲ ਹੋ ਗਈ ਸੀ, ਕੀ ਹੋ ਗਿਆ?
ਹਾਂਜੀ। ਪਤਾ ਨਹੀਂ ਵੀਰੇ, ਬ੍ਰੇਕ ਫੇਲ ਹੋਣੇ, ਪਤਾ ਨਹੀਂ ਮੈਨੂੰ ਨਹੀਂ ਇਸ ਗੱਲ ਦਾ ਪਤਾ ਵੀਰੇ।
ਤੁਸੀਂ ਮੋਟਰਸਾਈਕਲ 'ਤੇ ਸੀ, ਕਿੱਥੇ ਕਾਹਤੇ ਸੀ?
ਨਹੀਂ ਵੀਰੇ, ਅਸੀਂ ਤਾਂ ਵੀਰੇ ਆਏ ਸੀਗੇ, ਸੰਗਰੂਰ ਤੋਂ ਆਏ ਸੀਗੇ ਅਸੀਂ ਤਾਂ।
ਅੱਛਾ,
ਅਸੀਂ ਆਪਣਾ ਕੰਮ ਆਏ ਸੀ ਕੋਈ ਵੀਰੇ ਇੱਥੇ।
ਪੈਦਲ ਜਾ ਰਹੇ ਸੀਗੇ?
ਹਾਂ, ਪੈਦਲ ਜਾ ਰਹੇ ਸੀ ਵੀਰੇ, ਅਸੀਂ ਤਾਂ ਰੋਟੀ ਖਾਣ ਜਾ ਰਹੇ ਸੀਗੇ ਜੀ।
ਮੇਵਾ ਸਿੰਘ ਜੀ, ਜੀਰੇ।
ਕੀ ਹੋਇਆ ਸੀ?
ਕਿੱਥੇ ਜਾ ਰਹੇ ਸੀ?
ਅਸੀਂ ਤਾਂ ਜੀਰੇ ਤੋਂ ਆਏ ਜੀ, ਇੱਥੋਂ ਐਨਓਸੀ ਲੈਣ ਆਏ ਬੈਂਕ ਚੋਂ ਮੋਟਰਸਾਈਕਲ ਦੀ।
ਕੀ ਹੋਇਆ ਫਿਰ?
ਤੇ ਮਗਰੋਂ ਬੱਸ ਬਹੁਤ ਲੋਕਾਂ ਨੂੰ ਕੁਚਲਦੀ ਆ ਰਹੀ ਆ, ਬਹੁਤ ਖੜਕਾ ਆਵਾਜ਼ ਆ ਰਹੀ, ਬਹੁਤ ਬੰਦੇ ਨੁਕਸਾਨ ਹੋ ਗਏ, ਬਹੁਤਾਂ ਦੇ ਲੋਕਾਂ ਦੇ ਕੋਈ ਲੱਤ ਬਾਂਹ, ਕਿਸੇ ਦਾ ਕੁਝ ਟੁੱਟ ਗਿਆ।
ਬੱਸ ਦੀ ਸਪੀਡ ਦੇਖ ਲਈ,
ਸਪੀਡ ਬਹੁਤ ਜ਼ਿਆਦੀ, ਕੋਈ ਸੰਭਲ ਦਾ ਮੌਕਾ ਨਹੀਂ ਮਿਲਿਆ।
ਕਿੰਨੇ
ਕੋਈ ਮਰਿਆ ਵੀ ਹੈ?
ਮਰਨਗੇ ਜੀ।
ਕਿੰਨੇ ਕੇ ਲੋਕ ਇੰਜਰਡ ਹੋਏ ਨੇ? ਕਿੰਨੇ ਕੇ
ਹਾਂ,
ਕਿੰਨੇ ਕੁ ਬੰਦੇ ਜ਼ਖਮੀ ਹੋਏ ਨੇ?
ਲੋਕ ਇੰਜਰਡ ਹੋਏ ਨੇ?
ਜ਼ਖਮੀ ਤਾਂ ਬਹੁਤ ਹੋਏ ਆ ਜੀ, 11-12 ਜ਼ਖਮੀ ਅਸੀਂ ਵੇਖੇ ਆ। ਬਾਕੀ ਜਿਆਦਾ ਮੁਲਾਜ਼ਮਾਂ ਨੂੰ ਪਤਾ, ਇਹਨਾਂ ਨੇ ਦਾਖਲ ਕਰਵਾਏ ਆ ਵੱਖ ਵੱਖ।
ਜਿਹੜੀ ਬੱਸ ਆਈ ਸੀ, ਉਹ ਬੱਸ ਖਾਲੀ ਸੀ, ਭਰੀ ਹੋਈ ਸੀ?
ਹੈ ਸੀ ਸਵਾਰੀਆਂ ਵਿੱਚ ਲੱਗਦਾ।
ਸਵਾਰੀਆਂ ਦੇ ਵੀ ਸੱਟਾਂ ਲੱਗੀਆਂ ਨੇ ਵਿੱਚ?
ਜ਼ਿਆਦਾ ਹੀ ਸਾਨੂੰ ਸੰਭਲਦਾ ਨਹੀਂ, ਅਸੀਂ ਤਾਂ ਡਿੱਗੇ ਪਏ ਸੀ, ਸਾਨੂੰ
ਕੀ
ਤੁਸੀਂ ਕਾਹਤੇ ਸੀਗੇ?
ਕੋਈ ਸਮਝ ਨਹੀਂ ਲੱਗੀ।
ਤੁਸੀਂ ਬੱਸ ਤੇ ਸੀ?
ਹਾਂਜੀ, ਅਸੀਂ ਮੋਟਰਸਾਈਕਲ ਤੇ।
ਤੁਸੀਂ ਕਾਹਤੇ ਸੀ?
ਬੱਸ ਦੀ ਬ੍ਰੇਕ ਫੇਲ ਹੋਈ ਸੀ ਜਾਂ ਕੀ ਸੀਗਾ ਕੁਛ?
ਜ਼ਿਆਦਾ ਲੋਕ ਬ੍ਰੇਕ ਫੇਲ ਕਹਿ ਰਹੇ ਜੀ ਸਾਨੂੰ, ਅਸੀਂ ਤਾਂ ਡਿੱਗ ਪਏ ਸਾਰੇ, ਥੱਲੋਂ ਦੀ ਨਿਕਲ ਗਏ ਜੀ ਬੱਸ ਦੇ।
ਨੁਕਸਾਨ ਜੀ 11 12 ਬੰਦੇ ਅਸੀਂ ਵੇਖੇ ਆ ਜ਼ਖਮੀ ਹੋਏ ਆ ਲੱਤ।
ਕੁਲਵੰਤ ਸਿੰਘ।
ਕੀ ਹੋਇਆ?
ਇਹ ਇੱਥੇ ਐਕਸੀਡੈਂਟ ਹੋਇਆ, ਮੈਂ ਪਰਲੇ ਬੰਨੇ ਡਿਊਟੀ, ਜਦੋਂ ਐਕਸੀਡੈਂਟ ਹੋਇਆ ਭੱਜ ਕੇ ਆਏ। ਜਿਹੜੇ ਤਿੰਨ ਬੰਦੇ ਜ਼ਿਆਦਾ ਇੰਜਰਡ ਸੀ, ਇੱਕ ਕੁੜੀ ਦੀ ਲੱਤ ਹੈ, ਕਿਸੇ ਦੇ ਸਿਰ 'ਚ ਆ, ਕਿਸੇ ਦੇ ਇੱਕ ਦੋ ਬੰਦਿਆਂ ਦੇ ਲੱਤ ਤੇ ਆ, ਉਹ ਮੈਂ ਛੱਡ ਕੇ ESI ਦਾਖਲ ਜਮ੍ਹਾਂ ਕਰਾਇਆ ਜੀ। ਪਤਾ ਨਹੀਂ ਕਿੱਦਾਂ ਹੋਇਆ ਜੀ, ਸਭ ਐਕਸੀਡੈਂਟ ਹੋਇਆ ਪਰਲੇ ਬੰਨੇ, ਅਸੀਂ ਤੇ ਸਾਡੀ ਡਿਊਟੀ ਪਰਲੇ ਬੰਨੇ, ਉਧਰੋਂ ਭੱਜ ਕੇ ਆਏ। ਤਿੰਨ ਬੰਦੇ ਤੇ ਮੈਂ ਜ਼ਿਆਦਾ, ਕੁੜੀ ਦੀ ਇੱਕ ਲੱਤ ਹੈ।
ਕਿਸੇ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਨਹੀਂ ਹੋਇਆ ਤੇ ਜਿਹੜੀ ਲੜਕੀ ਆ ਉਹ ਮੈਂ ਉੱਥੇ ਜਮ੍ਹਾਂ ਕਰਾ ਦਿੱਤਾ, ਆਪਣੇ ESI ਛੱਡ ਆਇਆ ਤਿੰਨ ਬੰਦੇ।